ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਫਿਰ ਆਪਾਂ ਅੰਮ੍ਰਿਤ ਵੇਲੇ ਦੀ ਵਿਚਾਰ ਕਰੀਏ। ਗੁਰੂ ਸਾਹਿਬ ਕੀ ਫਰਮਾਨ ਕਰਦੇ ਨੇ, ਇਸ ਬੰਦੇ ਨੂੰ ਕੀ ਸੁਨੇਹਾ ਦਿੰਦੇ ਨੇ। ਇਹ ਗੁਰਬਾਣੀ ਜੋ ਗੁਰੂ ਪਿਆਰਿਓ ਆਪਾਂ ਪੜ੍ਹਦੇ ਹਾਂ, ਵਿਚਾਰ ਕਰਦੇ ਹਾਂ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਇਹ ਮਨੁੱਖਤਾ ਨੂੰ ਇੱਕ ਸੁਨੇਹਾ ਹੈ। ਸੁਨੇਹਾ ਭਾਵ ਇੱਕ ਸੁਨੇਹਾ, ਸੱਦਾ, ਜਾਂ ਇਸ ਬੰਦੇ ਨੂੰ ਸਮਝਾਉਣ ਵਾਸਤੇ ਸਤਿਗੁਰਾਂ ਨੇ ਬੜੀ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ ਕਿ ਇਹ ਬੰਦਾ ਸੁਚੇਤ ਹੋ ਜੇ, ਇਹ ਇਨਸਾਨ ਜੀਵ ਸੁਚੇਤ ਹੋ ਜੇ। ਤਾਂ ਗੁਰੂ ਪਿਆਰਿਓ, ਫਿਰ ਵਡਭਾਗੀ ਜੀਵ ਆਂ ਆਪਾਂ ਜੋ ਇਸ ਸਮੇਂ ਦੇ ਅੰਦਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਆਪਣੀ ਗਵਾਹੀ ਕਰ ਰਹੇ ਨੇ, ਜੋ ਆਪਾਂ ਨੂੰ ਮਨੁੱਖਤਾ ਨੂੰ ਸਮਝਾ ਰਹੇ ਨੇ, ਔਰ ਇਸ ਤੋਂ ਵੱਡੇ ਭਾਗ ਹੋਰ ਕੀ ਹੋ ਸਕਦੇ ਨੇ ਗੁਰੂ ਪਿਆਰਿਓ। ਸਤਿਗੁਰ ਸਾਨੂੰ ਫਰਮਾਨ ਕਰਦੇ ਨੇ, ਜੋ ਅੱਜ ਗੁਰੂ ਸਾਹਿਬ ਸਮਝਾਉਣਾ ਚਾਹੁੰਦੇ ਨੇ ਕਿ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਕੀ ਕਹਿ ਰਹੇ ਨੇ? ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੁ ਸਭਨਾ ਕੀ ਰੇਨ ਕਾ, ਤਉ ਆਓ ਹਮਾਰੇ ਪਾਸ। ਸਤਿਗੁਰ ਤਾਂ ਬੁਲਾ ਰਹੇ ਨੇ, ਸੱਦਾ ਦੇ ਰਹੇ ਕਿ ਤੂੰ ਨੇੜੇ ਆ ਜਾ। ਸਤਿਗੁਰ ਤਾਂ ਰੋਜ਼ ਸੰਦੇਸ਼ ਦੇ ਰਹੇ ਨੇ, ਹੇ ਬੰਦਿਆ, ਤੂੰ ਨੇੜੇ ਆ ਜਾ, ਨੇੜੇ ਹੋ ਜਾ, ਤੇਰਾ ਵਕਤ ਸਮਾਂ ਲੰਘਦਾ ਜਾ ਰਿਹਾ ਹੈ, ਸਵਾਸ ਤੇਰੇ ਖਤਮ ਹੁੰਦੇ ਜਾ ਰਹੇ ਨੇ ਔਰ ਤੂੰ ਨੇੜੇ ਆ ਜਾਏਗਾ, ਨੇੜੇ ਹੋ ਜਾਏਗਾ, ਵਾਪਸ ਜੂਨੀਆਂ ਦੇ ਗੇੜ ਤੋਂ ਤੂੰ ਬਚ ਜਾਏਗਾ, ਬਚ ਜਾਏਗਾ। ਤਾਂ ਗੁਰੂ ਪਿਆਰਿਓ, ਉਪਰਾਲਾ ਤਾਂ ਆਪਾਂ ਸਾਰੇ ਕਰ ਰਹੇ ਹਾਂ। ਜਿੰਨੀ ਕਿਸੇ ਜੀਵ ਨੂੰ ਸੂਝੀ ਹੈ ਉਹ ਉੱਦਮ ਕਰਦਾ ਹੈ, ਉਪਰਾਲਾ ਕਰਦਾ ਹੈ। ਹਰ ਬੰਦਾ ਸੋਚ ਰਿਹਾ ਹੈ ਕਿ ਮੈਂ ਪ੍ਰਮਾਤਮਾ ਦੇ ਨੇੜੇ ਹੋ ਜਾਵਾਂ, ਨੇੜੇ ਹੋ ਜਾਵਾਂ। ਤਾਂ ਗੁਰੂ ਪਿਆਰਿਓ, ਸਤਿਗੁਰੂ ਫਰਮਾਨ ਕਰਦੇ ਨੇ ਕਿ ਤੂੰ ਤਦ ਹੀ ਮੇਰੇ ਨੇੜੇ ਆਏ ਆ ਸਕਦਾ ਹੈ। ਕੌਣ ਕਹਿ ਰਹੇ ਨੇ? ਅਕਾਲ ਪੁਰਖ ਪਿਤਾ ਪ੍ਰਮਾਤਮਾ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਜੋ ਆਪਾਂ ਪੰਕਤੀ ਉਚਾਰੀ ਹੈ, ਸਤਿਗੁਰ ਫਰਮਾਨ ਕਰਦੇ ਨੇ ਕਿ ਤਦ ਹੀ ਤੂੰ ਮੇਰੇ ਨੇੜੇ ਆ ਸਕਦਾ ਹੈ, ਪਰ ਕਰਨਾ ਕੀ ਪੈਣਾ ਹੈ? ਸੰਦੇਸ਼ ਕੀ ਹੈ? ਸੰਦੇਸ਼ ਇਹ ਹੈ ਕਿ ਜੇ ਸਭਨਾ ਤੂੰ ਸਾਰੀਆਂ ਜਿੰਨੀਆਂ ਵੀ ਸੰਗਤਾਂ ਦੇ ਚਰਨਾਂ ਦੀ ਤੂੰ ਧੂੜ ਹੋ ਜਾਏ, ਜੋ ਵੀ ਗੁਰੂ ਦੇ ਨੇੜੇ ਨੇ, ਹੁਣ ਇਹ ਧਿਆਨ ਦੇਣਾ, ਇਹਨਾਂ ਦੀ ਧੂੜ ਹੋਣਾ ਹੈ। ਆਪਾਂ ਕੋਸ਼ਿਸ਼ ਤਾਂ ਕਰ ਰਹੇ ਹਾਂ, ਉਪਰਾਲਾ ਤਾਂ ਕਰ ਰਹੇ ਹਾਂ, ਗੁਰੂ ਘਰ ਜਾ ਕੇ ਸੰਗਤ ਕਰਦੇ ਹਾਂ, ਪਰ ਜਿੱਥੇ ਅਸੀਂ ਜਾ ਕੇ ਸੰਗਤ ਕਰਦੇ ਹਾਂ ਉਹ ਵੀ ਤਾਂ ਦੂਰ ਬੈਠੇ ਨੇ ਪਰਮਾਤਮਾ ਤੋਂ, ਉਹ ਵੀ ਤਾਂ ਪਰਮਾਤਮਾ ਤੋਂ ਦੂਰ ਬੈਠੇ ਨੇ। ਉਹ ਵੀ ਆਪਣੇ, ਆਪਾਂ ਗੁਰੂ ਘਰ ਜਾ ਰਹੇ ਹਾਂ, ਆਪਾਂ ਕਾਹਦੇ ਵਾਸਤੇ ਜਾ ਰਹੇ ਹਾਂ ਜਾਂ ਸੰਗਤ ਕਰਦੇ ਹਾਂ, ਕਿਉਂ ਕਰਦੇ ਹਾਂ? ਕਿ ਸਾਨੂੰ ਪਰਮਾਤਮਾ ਦੇ ਦਰਸ਼ਨ ਹੋ ਜਾਣ, ਅਸੀਂ ਪਰਮਾਤਮਾ ਦੇ ਨੇੜੇ ਹੋ ਜਾਈਏ। ਪਰ ਜਿਹੜੀ ਸੰਗਤ ਦੇ ਵਿੱਚ ਅਸੀਂ ਬੈਠੇ ਹਾਂ ਉਹ ਵੀ ਤਾਂ ਉਪਰਾਲਾ ਕਰ ਰਹੀ ਹੈ, ਉਹ ਵੀ ਤਾਂ ਇਹੀ ਸੋਚ ਕੇ ਬੈਠੀ ਹੈ। ਜੇ ਗੁਰੂ ਪਿਆਰੇ ਆਪਾਂ ਇਸੇ ਤਰ੍ਹਾਂ ਦੀ ਸੰਗਤ ਦੇ ਵਿੱਚ ਬੈਠੇ ਰਹੇ ਔਰ ਉੱਥੋਂ ਅਸੀਂ ਕੁਛ ਲੱਭਿਆ ਨਹੀਂ, ਫਿਰ ਗੁਰੂ ਪਿਆਰੇ ਸਾਡੇ ਜਿਹੜੇ ਸਵਾਸ ਨੇ ਖਤਮ ਹੁੰਦੇ ਜਾ ਰਹੇ ਨੇ।
ਫਿਰ ਜੇ ਇਹੀ ਅਸੀਂ ਉਪਰਾਲਾ ਕਰਦੇ ਰਹੇ ਤਾਂ ਇੱਕ ਦਿਨ ਵਕਤ ਸਮਾਂ ਆ ਜਾਏਗਾ ਸਾਡੇ ਸਵਾਸਾਂ ਦਾ, ਫਿਰ ਅਸੀਂ ਚੱਕਰਾਂ 'ਚ ਪੈ ਜਾਂਗੇ, ਫਿਰ ਚੁਰਾਸੀ ਲੱਖ ਦੇ ਚੱਕਰਾਂ 'ਚ ਪੈ ਜਾਂਗੇ ਗੁਰੂ ਪਿਆਰਿਓ ਆਪਾਂ। ਤਾਂ ਫਿਰ ਕਰਨਾ ਕੀ ਹੈ? ਕਰਨਾ ਇਹ ਹੈ ਗੁਰੂ ਪਿਆਰਿਓ, ਜੋ ਗੁਰੂ ਦੇ ਪਿਆਰੇ ਜਿਹੜੇ ਨੇੜੇ ਹੋ ਚੁੱਕੇ ਨੇ, ਜਿਹੜੇ ਗੁਰੂ ਦੇ ਨੇੜੇ ਹੋ ਚੁੱਕੇ ਨੇ ਜਾਂ ਜਿਨ੍ਹਾਂ ਨੇ ਇਹ ਪਦਵੀ ਹਾਸਲ ਕਰ ਲਈ ਹੈ ਸੰਗਤ ਕਰਕੇ, ਭਗਤੀ ਕਰਕੇ, ਅਸੀਂ ਉਹਨਾਂ ਦੀ ਸੰਗਤ ਕਰੀਏ, ਉਹ ਸੰਗਤ ਕਰੀਏ। ਸੰਗਤ ਕਿਹੜੀ ਕਰਨੀ ਹੈ? ਜਿਹੜੀ ਇੱਕ ਅਕਾਲ ਪੁਰਖ ਪਿਤਾ ਪਰਮਾਤਮਾ ਦਾ ਨਾਮ ਜਪਦੀ ਹੋਵੇ, ਜਿਹੜੇ ਮਾਲਕ ਦੇ ਦਰ 'ਤੇ ਬਹਿੰਦੇ ਹੋਣ, ਨੇੜੇ ਹੋਣ, ਉਹ ਫਿਰ ਸਾਨੂੰ ਗੁਰੂ ਪਿਆਰਿਓ ਲੱਭਣੇ ਪੈਣਗੇ, ਸੰਸਾਰ ਦੇ ਵਿੱਚ ਤਾਂ ਲੱਭਣੇ ਪੈਣਗੇ। ਤਾਂ ਇਸੇ ਕਰਕੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਜੇ ਮਾਲਕ ਦੇ ਨੇੜੇ ਹੋਣਾ ਹੈ, ਤੈਨੂੰ ਇੱਕ ਸੰਦੇਸ਼ ਹੈ ਬੰਦਿਆ, ਪਰਮਾਤਮਾ ਦਾ ਸੁਨੇਹਾ ਹੈ ਕਿ ਪਹਿਲਾਂ ਮਰਨ ਕਬੂਲ। ਹੁਣ ਇਹ ਵੀ ਵਰਡ ਬੜਾ ਔਖਾ ਹੈ ਪੜ੍ਹਨ ਨੂੰ, ਤਾਂ ਆਪਾਂ ਹਰ ਜਗ੍ਹਾ ਸੁਣਦੇ ਹਾਂ ਇਹਨੂੰ, ਆਪਾਂ ਵੀ ਪੜ੍ਹਦੇ ਹਾਂ, ਹੁਣ ਵੀ ਪੜ੍ਹਿਆ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਮਰਨ ਮਤਲਬ ਮੌਤ। ਪਹਿਲਾਂ ਤੂੰ ਕਬੂਲ ਪ੍ਰਵਾਨ ਇਹ ਕਰ, ਤੂੰ ਇੰਨੀ ਗੱਲ ਹੀ ਕਰ ਲਾ ਕਿ ਪਰਮਾਤਮਾ ਵੱਲੋਂ ਜਿਹੜਾ ਸੁਨੇਹਾ ਹੈ ਪਹਿਲਾਂ ਇਹਨੂੰ ਮਨਜ਼ੂਰ ਕਰ ਕਿ ਵਾਕਈ ਮੇਰੇ ਵਾਸਤੇ ਮਾਲਕ ਨੇ ਇਹ ਸੁਨੇਹਾ ਦਿੱਤਾ ਹੈ, ਇਹ ਮੇਰੇ ਵਾਸਤੇ ਹੈ। ਗੁਰਬਾਣੀ ਗੁਰੂ ਘਰ ਅਸੀਂ ਜਾਂਦੇ ਹਾਂ, ਜਦੋਂ ਗੁਰਬਾਣੀ ਚੱਲ ਰਹੀ ਹੈ, ਕੋਈ ਗੁਰਮੁਖ ਪਿਆਰਾ ਪੜ੍ਹ ਰਿਹਾ ਹੈ ਔਰ ਅਸੀਂ ਜਦੋਂ ਸੁਣ ਰਹੇ ਹਾਂ ਤੇ ਇਹ ਸਮਝੋ ਕਿ ਇਹ ਸੰਦੇਸ਼ ਮੇਰੇ ਵਾਸਤੇ ਹੈ। ਮੰਨ ਲਓ ਆਪਾਂ ਗੁਰੂ ਘਰ ਗਏ, ਸ਼ਬਦ ਚੱਲਿਆ ਹੈ ਕਿ ਪਹਿਲਾਂ ਮਰਨ ਕਬੂਲ ਜੀਵਨ ਕੀ ਸਾਡਾ ਆਸ, ਇਹ ਸ਼ਬਦ ਚੱਲਿਆ ਹੋਵੇ ਤਾਂ ਇਹ ਪਹਿਲਾਂ ਮਨਜ਼ੂਰ ਕਰ ਸੱਦਾ ਪਰਮਾਤਮਾ ਦਾ ਕਿ ਇਹ ਬਾਣੀ ਮੈਨੂੰ ਸਮਝਾ ਰਹੀ ਹੈ, ਮੈਂ ਸਮਝਾਂ ਪਹਿਲਾਂ।
ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਜੇ ਪਹਿਲਾਂ ਹਉਮੈ ਹਉਮੈ ਮਮਤਾ ਦਾ ਤਿਆਗ ਪ੍ਰਵਾਨ ਕਰ ਲੈ, ਭਾਵ ਤਿਆਗ ਕਰਦੇ, ਅਤੇ ਜਿਹੜਾ ਸਵਾਰਥ ਭਰੀ ਜ਼ਿੰਦਗੀ ਹੈ ਇਹਦੀ ਤਾਂਘ ਛੱਡ ਦੇਵੇ। ਔਖਾ ਕੰਮ ਹੈ ਨਾ, ਵਾਕਈ ਔਖਾ ਹੈ। ਸਵਾਰਥ ਭਰੀ ਜ਼ਿੰਦਗੀ, ਆਪਣੀ ਸਵਾਰਥ ਭਰੀ ਜ਼ਿੰਦਗੀ ਕੀ ਹੈ ਸੰਸਾਰ ਦੇ ਵਿੱਚ? ਮੈਂ, ਮੇਰੀ, ਮਮਤਾ, ਮੋਹ, ਇਹ ਕੀ ਹੈ? ਸਾਡਾ ਸਵਾਰਥ ਹੈ। ਚੰਗਾ ਰਹਿਣ ਸਹਿਣ, ਇਹ ਕੀ ਹੈ? ਬੰਦੇ ਦਾ ਸਵਾਰਥ ਹੈ। ਇਹਨੂੰ ਜੇ ਰਹਿਣ ਬਸੇਰਾ ਸਮਝ ਲੈ, ਜ਼ਰੂਰਤ ਤਾਂ ਹੈ ਇਹਨਾਂ ਦੀ, ਇਹਨਾਂ ਦੀ ਜ਼ਰੂਰਤ ਹੈ, ਇਹਦੇ ਬਿਨਾਂ ਸਰਨਾ ਨਹੀਂ ਗੁਰੂ ਪਿਆਰਿਓ, ਮਕਾਨ ਬਿਨਾਂ ਸਰਨਾ ਨਹੀਂ, ਸੰਗੀ ਸਾਥੀ ਪਰਿਵਾਰ ਬਿਨਾਂ ਨਹੀਂ ਚੱਲਣਾ ਕੰਮ। ਔਰ ਫਿਰ ਸਭ ਤੋਂ ਵੱਡੀ ਚੀਜ਼ ਹੈ, ਗੁਰੂ ਸਾਹਿਬ ਪ੍ਰਵਾਨ ਕਰਦੇ ਨੇ ਕਿ ਸਰਦਾ ਤਾਂ ਤੈਨੂੰ ਸਰਨਾ ਤਾਂ ਹੈ ਹੀ ਨਹੀਂ ਇਹਨਾਂ ਬਿਨਾਂ, ਇਹ ਜ਼ਰੂਰੀ ਵੀ ਹੈ, ਪਰ ਇਹਨੂੰ ਰਹਿਣ ਬਸੇਰਾ ਸਮਝ ਲੈ, ਰਹਿਣ ਬਸੇਰਾ। ਔਰ ਇਹ ਵੀ ਆਪਣੇ ਦਿਮਾਗ ਦੇ ਵਿੱਚ ਆ ਜੇ ਕਿ ਇੱਥੇ ਅਸੀਂ ਸਦਾ ਹੀ ਨਹੀਂ ਰਹਿਣਾ। ਇਹ ਜੇ ਅਸੀਂ ਪਹਿਲਾਂ ਮਨ ਦੇ ਅੰਦਰ ਵਿਚਾਰ ਕਰ ਲਾਂਗੇ ਕਿ ਸਾਡਾ ਰਹਿਣ ਬਸੇਰਾ ਹੈ, ਤਾਂ ਸਾਡੀ ਭਲਾਈ ਹੈ ਇਹ 'ਚ। ਆਖਰ ਛੁਡਾ ਤੋਂ ਲੈਣਾ ਹੀ ਹੈ ਗੁਰੂ ਪਿਆਰਿਓ, ਛੁਡਾ ਤੋਂ ਲੈਣਾ ਹੀ ਹੈ। ਜਿਹੜੇ ਘਰਾਂ 'ਚ ਅਸੀਂ ਬੈਠੇ ਹਾਂ, ਮੋਹ ਮੁਹੱਬਤ ਪਾਈ ਪਰਿਵਾਰਾਂ ਦੇ ਵਿੱਚ, ਛੁਡਾ ਤੋਂ ਲੈਣਾ ਹੀ ਹੈ। ਤੇ ਕਿਉਂ ਨਾ ਫਿਰ ਇਹਨਾਂ ਵਿੱਚ ਰਹਿੰਦੇ ਹੋਏ ਅਸੀਂ ਆਪਣਾ ਜੀਵਨ ਬਣਾ ਲਈਏ। ਇਹਨਾਂ ਪਰਿਵਾਰਾਂ ਦੇ ਵਿੱਚ, ਘਰਾਂ ਦੇ ਵਿੱਚ, ਕੰਮ ਕਾਜ ਕਰਦਿਆਂ ਦੇ ਵਿੱਚ ਅਸੀਂ ਮਾਲਕ ਨੂੰ ਯਾਦ ਕਰੀਏ, ਸੰਗਤ ਕਰੀਏ, ਗੁਰੂ ਸਾਹਿਬ ਕੀ ਕਹਿਣਾ ਹੈ ਉਹਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਹਉਮੈ ਮਮਤਾ ਦਾ ਤਿਆਗ ਇਹ ਭਾਵ ਕਦੋਂ ਕਰਨਾ ਹੈ? ਇੱਥੇ ਵੀ ਭੁਲੇਖਾ ਹੈ ਕਿ ਆਮ ਆਦਮੀ ਕਹਿੰਦਾ ਕਿ ਅਸੀਂ ਪਰਿਵਾਰ ਛੱਡ ਸਕਦੇ ਹਾਂ, ਜਾਂ ਕੋਈ ਕਥਾ ਵਿਚਾਰ ਕਰਦਾ ਹੈ ਉਹ 'ਤੇ ਉਂਗਲੀ ਉਠਾਉਂਦੇ ਨੇ ਕਿ ਤੂੰ ਛੱਡਿਆ। ਨਹੀਂ ਗੁਰੂ ਪਿਆਰਿਓ, ਆਪਾਂ ਪਰਿਵਾਰ ਨਹੀਂ ਛੱਡਣਾ, ਆਪਾਂ ਸੰਸਾਰ ਦੇ ਵਿੱਚ ਰਹਿਣਾ ਹੈ, ਕੰਮ ਧੰਦੇ ਨਹੀਂ ਛੱਡਣੇ।
ਛੱਡਣਾ ਕੀ ਹੈ? ਛੱਡਣਾ ਹੈ ਸਾਡੇ ਅੰਦਰ ਜਿਹੜੀ ਹਉਮੈ ਮਮਤਾ। ਕਦੋਂ ਛੱਡਣੀ ਹੈ, ਕਿੰਨਾ ਚਿਰ ਛੱਡਣੀ ਹੈ? ਜੇ ਅਸੀਂ ਹਮੇਸ਼ਾ ਛੱਡ ਕੇ ਬਹਿ ਜਾਈਏ ਫਿਰ ਵੀ ਔਖਾ ਹੈ, ਪਰ ਛੱਡਣੀ ਹੈ, ਪਰ ਕਦੋਂ ਛੱਡਣੀ ਹੈ ਇਹ ਚੀਜ਼ ਆਪਾਂ ਸੋਚਣੀ ਹੈ। ਅਸੀਂ ਛੱਡਣੀ ਹੈ, ਜਿਹੜਾ ਸਾਡਾ ਮੁੱਖ ਕੰਮ ਹੈ, ਪਹਿਲਾ ਕੰਮ ਹੈ, ਉਹ ਹੈ ਭਗਤੀ ਦਾ। ਮੰਨ ਲਓ ਹੁਣ ਸਮਾਂ ਅੰਮ੍ਰਿਤ ਵੇਲੇ ਦਾ ਹੈ, ਅਸੀਂ ਕੀ ਕਰਨਾ? ਅਸੀਂ ਇਸ ਟਾਈਮ ਜਿੰਨਾ ਵੀ ਅਸੀਂ ਵਕਤ ਸਮਾਂ ਬੈਠ ਕੇ ਮਾਲਕ ਦੀ ਬੰਦਗੀ 'ਚ ਕੱਢ ਸਕਦੇ ਹਾਂ, ਕੱਢ ਕੇ ਘੰਟਾ, ਦੋ ਘੰਟੇ, ਅੱਧਾ ਘੰਟਾ, ਜਿੰਨਾ ਚਿਰ ਅਸੀਂ ਦਰ 'ਤੇ ਬੈਠੇ ਹਾਂ ਓਨਾ ਚਿਰ ਅਸੀਂ ਸਾਰਾ ਕੁਛ ਭੁੱਲ ਜਾਈਏ, ਸਾਰਾ ਕੁਛ, ਪਰਿਵਾਰ, ਸੰਸਾਰ, ਇੱਥੋਂ ਤੱਕ ਵੀ ਇਹ ਸਰੀਰ ਵੀ ਭੁੱਲ ਜਾਓ, ਮਾਲਕ ਦੇ ਦਰ 'ਤੇ ਬਹਿ ਜਾਓ। ਆਹ ਛੱਡਣਾ, ਆਹ ਤਰੀਕਾ ਇੱਕ ਛੱਡਣ ਦਾ। ਇਹ ਤਰੀਕੇ ਨਾਲ ਅਸੀਂ ਗੁਰੂ ਸਾਹਿਬ ਵੀ ਫਰਮਾਨ ਕਰ ਰਹੇ ਨੇ ਕਿ ਤੂੰ ਹਉਮੈ ਮਮਤਾ ਜਿਹੜੀ ਇਹਨੂੰ ਤਿਆਗ ਕਰ ਜਿੰਨਾ ਚਿਰ ਤੂੰ ਭਗਤੀ 'ਤੇ ਬਹਿਣਾ, ਔਰ ਫਿਰ ਤੂੰ ਆਪਣੇ ਕੰਮ ਧੰਦੇ ਕਰਨੇ ਆ, ਡਿਊਟੀਆਂ 'ਤੇ ਜਾਣਾ ਹੈ, ਫਿਰ ਨਾਲ ਨਾਲ ਫਿਰ ਪਰਮਾਤਮਾ ਨੂੰ ਯਾਦ ਰੱਖਣਾ ਹੈ। ਪਹਿਲਾ ਮੁੱਖ ਸਾਡਾ ਕੰਮ ਇਹੀ ਹੈ। ਨਾਲ ਫਿਰ ਬੰਦਗੀ ਕਰਦੇ ਹੋਏ ਸਿਮਰਨ ਸਿਮਰ ਹਰ ਕਾਰਨ ਕਰਨਾ। ਦੇਖੋ ਗੁਰੂ ਸਾਹਿਬ ਸਾਨੂੰ ਹਰ ਜਗ੍ਹਾ ਸਮਝਾ ਰਹੇ ਨੇ, ਕਾਰਨ ਮਤਲਬ ਆਪਣਾ ਕੰਮ, ਪਰਿਵਾਰ ਦੇ ਵਿੱਚ ਵਿਚਰਨਾ, ਫਿਰ ਤੇਰੇ ਹਮੇਸ਼ਾ ਮਾਲਕ ਯਾਦ ਰਹਿਣਾ ਚਾਹੀਦਾ। ਜਦੋਂ ਇਹ ਸੁਨੇਹਾ ਅਸੀਂ ਪੜ੍ਹ ਲਾਂਗੇ, ਪੜ੍ਹ ਕੇ ਅਮਲ ਕਰਾਂਗੇ, ਨਾਲ ਅਸੀਂ ਦੇਖੋ ਬੰਦਗੀ ਵੀ ਕਰਾਂਗੇ, ਨਾਲ ਪਰਿਵਾਰ ਵੀ ਪਾਲਾਂਗੇ, ਨਾਲ ਆਪਣੇ ਕੰਮ ਧੰਦੇ ਵੀ ਕਰਾਂਗੇ। ਗੁਰੂ ਸਾਹਿਬ ਕੰਮ ਧੰਦੇ ਨੂੰ ਮਨ੍ਹਾ ਥੋੜ੍ਹਾ ਕੀਤਾ ਗੁਰੂ ਸਾਹਿਬ ਨੇ। ਫਿਰ ਗੁਰੂ ਸਾਹਿਬ ਕਹਿ ਰਹੇ ਨੇ ਕਿ ਤੂੰ ਮੇਰੇ ਨੇੜੇ ਆ ਜਾਏਗਾ, ਫਿਰ ਤੈਨੂੰ ਭੱਜਣ ਦੀ ਕਿਸੇ ਪਾਸੇ ਲੋੜ ਨਹੀਂ ਹੈ। ਹੋ ਸਭਨਾ ਕੀ ਰਿਨ ਕਾ ਤੋ ਆਓ ਹਮਾਰੇ ਪਾਸ। ਔਰ ਫਿਰ ਅਸੀਂ ਸੌਖੇ ਤਰੀਕੇ ਦੇ ਨਾਲ ਮਾਲਕ ਦੇ ਨੇੜੇ ਹੋ ਜਾਂਗੇ, ਅਸੀਂ ਰੋਜ਼ ਮਾਲਕ ਦੇ ਦਰਸ਼ਨ ਕਰ ਸਕਦੇ ਹਾਂ। ਉਹ ਫਿਰ ਇੱਕ ਦਿਨ ਉਹ ਸਮਾਂ ਆ ਜਾਏਗਾ, ਉਹ ਵਕਤ ਆ ਜਾਏਗਾ ਕਿ ਜਿਹੜੇ ਸਾਡੇ ਸਵਾਸ ਨੇ ਇਹ ਸਫਲ ਹੋ ਜਾਣਗੇ, ਫਿਰ ਅਸੀਂ ਜੂਨੀਆਂ ਦੇ ਵਿੱਚ ਨਹੀਂ ਜਾਵਾਂਗੇ। ਜਦੋਂ ਆਹ ਤਰੀਕਾ ਹੈ ਗੁਰੂ ਪਿਆਰਿਓ, ਜ਼ਿੰਦਗੀ ਜਿਉਣ ਦਾ ਤਰੀਕਾ ਹੈ। ਸੰਸਾਰ ਅਸੀਂ ਗੁਰੂ ਪਿਆਰੇ ਜ਼ਿੰਦਗੀ ਜਿਉਣ ਦਾ ਤਰੀਕਾ ਨਹੀਂ ਅਸੀਂ ਇਹ ਸਮਝ ਲੈਂਦੇ ਹਾਂ ਕਿ ਸਾਨੂੰ ਤਾਂ ਇਹ ਫਰਮਾਨ ਕਰੀ ਜਾ ਰਿਹਾ ਕਿ ਸੰਸਾਰ ਛੱਡ ਦਿਓ, ਪਰਿਵਾਰ ਛੱਡ ਦਿਓ, ਮਮਤਾ ਛੱਡ ਦਿਓ, ਮੋਹ ਛੱਡ ਦਿਓ। ਨਾ ਨਾ, ਇਹ ਸਾਡੇ ਸੰਜੋਗੀ ਹੈ ਪਿਛਲੇ ਜਨਮ ਦੇ, ਇਹਨਾਂ 'ਚ ਵਿਚਰਨਾ ਅਸੀਂ। ਮੋਹ ਮਮਤਾ ਇੰਨੀ ਨਹੀਂ ਕਰਨੀ ਕਿ ਅਸੀਂ ਮਾਲਕ ਨੂੰ ਭੁੱਲ ਜਾਈਏ। ਅਸੀਂ ਮਾ ਪਹਿਲਾਂ ਮਾਲਕ ਨੂੰ ਯਾਦ ਕਰਨਾ, ਪਰਮਾਤਮਾ ਨੂੰ ਯਾਦ ਕਰਨਾ। ਹਰ ਟਾਈਮ ਅਸੀਂ ਉਹਨੂੰ ਯਾਦ ਰੱਖਣਾ ਹੈ। ਬਹਿੰਦਿਆਂ, ਉੱਠਦਿਆਂ, ਸੌਂਦਿਆਂ ਉਸ ਮਾਲਕ ਦੀ ਬੰਦਗੀ ਕਰਨੀ ਹੈ ਔਰ ਨਾਲੇ ਆਪਣੇ ਕੰਮ ਧੰਦੇ ਕਰਦੇ ਨੇ, ਨਾਲੇ ਆਪਣੇ ਕੰਮ ਧੰਦੇ ਕਰਦੇ ਨੇ, ਨਾਲੇ ਆਪਣੇ ਗੁਰਬਾਣੀ ਭਗਤ ਜਨ ਸਮਝਾ ਰਹੇ ਨੇ। ਨਾਮਾ ਕਹੇ ਤਰਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪੈਰ ਸਭ ਕਾਮ ਕਰ ਚੀਤ ਨਿਰੰਜਨ ਨਾਲ। ਇਹ ਵੀ ਗੁਰਬਾਣੀ ਦਾ ਫਰਮਾਨ ਹੈ। ਜਦੋਂ ਅਸੀਂ ਇਹ ਚੀਜ਼ 'ਤੇ ਅਮਲ ਕਰਾਂਗੇ, ਇੱਕ ਤਾਂ ਇਹ ਚੀਜ਼ ਹੋ ਗਈ ਸਾਨੂੰ ਸਮਝ ਗੁਰੂ ਸਾਹਿਬ ਸਮਝਾ ਰਹੇ ਨੇ। ਫਿਰ ਜਿਹੜੀ ਹਉਮੈ ਮਮਤਾ ਦੀ ਗੱਲ ਕਹਿ ਰਹੇ ਨੇ, ਇਹ ਹੈ ਕਿ ਇੱਥੇ ਕਬੀਰ ਸਾਹਿਬ ਸਮਝਾਉਣਗੇ ਆਪਾਂ ਨੂੰ। ਕਬੀਰ ਸਾਹਿਬ ਵੀ ਆਪਾਂ ਨੂੰ ਸਮਝਾਉਣਗੇ ਇਸ ਸੰਸਾਰ ਨੂੰ, ਜੋ ਉਹਨਾਂ ਨੇ ਜ਼ਿੰਦਗੀ 'ਚ ਹੰਢਾ ਕੇ ਗਏ ਨੇ, ਉਹ ਜਿਹੜੇ ਉਹਨਾਂ ਦੇ ਤਜਰਬੇ ਨੇ ਔਰ ਗੁਰੂ ਸਾਹਿਬ ਨੇ ਪ੍ਰਵਾਨ ਕੀਤੇ ਨੇ। ਸਤਿਗੁਰੂ ਸਾਨੂੰ ਕੀ ਸਮਝਾ ਰਹੇ ਨੇ, ਪਹਿਲਾਂ ਆਪਾਂ ਉਹ ਸਮਝਣ ਦੀ ਕੋਸ਼ਿਸ਼ ਕਰੀਏ। ਗੁਰਬਾਣੀ ਸਾਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਸਮਝਾ ਰਹੀ ਹੈ। ਸਤਿਗੁਰ ਫਰਮਾਨ ਕਰਦੇ ਨੇ ਕਿ ਭਾਈ ਤੂੰ ਹਉਮੈ ਮਮਤਾ ਦਾ ਤਿਆਗ ਪ੍ਰਵਾਨ ਕਰ। ਫਿਰ ਜਦੋਂ ਗੁਰੂ ਪਿਆਰੇ ਹੌਲੀ ਹੌਲੀ ਅਸੀਂ ਰੋਜ਼ ਬੈਠਾਂਗੇ, ਰੋਜ਼ ਆਪਣੇ ਆਪ ਨੂੰ ਛੱਡਾਂਗੇ, ਪਰਿਵਾਰ ਨੂੰ ਉਹਨਾਂ ਭਗਤੀ ਦੇ ਟਾਈਮ ਅਸੀਂ ਭੁੱਲਾਂਗੇ, ਕਿਉਂਕਿ ਜੇ ਸਾਡੇ ਉਹ ਯਾਦ ਰਹੇਗੀ, ਜੇ ਸਾਡੇ ਕੰਮ ਹੀ ਯਾਦ ਰਹੇ ਭਗਤੀ ਦੇ ਟਾਈਮ, ਤੇ ਫਿਰ ਇਹ ਮਨਜ਼ੂਰ ਨਹੀਂ ਹੁੰਦੀ ਗੁਰੂ ਪਿਆਰੇ। ਜੇ ਜਾਣਾ ਕੰਮ 'ਤੇ, ਚਲੋ ਆਪਾਂ ਗੁਰੂ ਘਰ ਮੱਥਾ ਟੇਕ ਕੇ ਚਲੇ ਜਾਣਾ ਦੋ ਮਿੰਟ, ਇਹ ਇਹੋ ਜਿਹੀਆਂ ਗੱਲਾਂ ਮਾਲਕ ਨੂੰ ਮਨਜ਼ੂਰ ਨਹੀਂ ਹੈ, ਫਿਰ ਅਸੀਂ ਨੇੜੇ ਨਹੀਂ ਆ ਸਕਦੇ। ਤਾਂ ਗੁਰੂ ਪਿਆਰਿਓ ਫਿਰ ਸਾਨੂੰ ਇਹ ਵਿਚਾਰ ਕਰਨੀ ਪੈਣੀ ਆ। ਗੁਰਬਾਣੀ ਪੜ੍ਹਨ ਤੇ ਬਾਅਦ ਵਿਚਾਰ ਹੀ ਆ ਗੁਰੂ ਪਿਆਰਿਓ, ਆਹ ਵਿਚਾਰ ਹੀ ਕਰ ਰਹੇ ਹਾਂ ਆਪਾਂ।
ਇਹ ਸ਼ਬਦ ਦੀ ਵਿਚਾਰ ਹੈ, ਪਹਿਲਾ ਮਰਨ ਕਬੂਲ, ਜੀਵਨ ਕੀ ਸਾਡਾ ਆਸ। ਇਹ ਆਪਾਂ ਵਿਚਾਰ ਹੀ ਕੀਤੀ ਹੈ। ਹਾਂ, ਜਦੋਂ ਵਿਚਾਰ ਕਰਾਂਗੇ ਫਿਰ ਅਸੀਂ ਨੇੜੇ ਹੋ ਜਾਵਾਂਗੇ ਮਾਲਕ ਦੇ, ਫਿਰ ਨੇੜੇ ਹੋ ਜਾਵਾਂਗੇ ਗੁਰੂ ਪਿਆਰਿਓ। ਤਾਂ ਇੰਨਾ ਕੁ ਜਿਹੜਾ ਸੱਦਾ ਅਸੀਂ ਮਾਲਕ ਦਾ ਮਨਜ਼ੂਰ ਕਰ ਲਈਏ, ਇਹ ਸੁਨੇਹਾ ਅਸੀਂ ਆਪਣੇ ਜੀਵਨ 'ਚ ਹੰਢਾਈਏ ਤਾਂ ਸਾਡੀ ਜ਼ਿੰਦਗੀ ਬਣ ਜੇਗੀ ਗੁਰੂ ਪਿਆਰੇ, ਸਾਡੇ ਸਵਾਸ ਸਫਲ ਹੋ ਜਾਣਗੇ, ਫਿਰ ਸਾਨੂੰ ਲੇਖੇ ਜੋਖੇ ਤੋਂ ਅਸੀਂ ਬਚ ਜਾਂਗੇ, ਹਿਸਾਬ ਕਿਤਾਬ ਤੋਂ ਅਸੀਂ ਬਚ ਜਾਂਗੇ ਗੁਰੂ ਪਿਆਰਿਓ। ਨਹੀਂ ਤਾਂ ਔਖਾ ਕੰਮ ਹੈ, ਔਖਾ ਕੰਮ ਹੈ, ਨਹੀਂ ਤਾਂ ਫਿਰ ਚੁਰਾਸੀ ਲੱਖ ਜੂਨ ਤੋਂ ਹੈ ਹੀ ਕਰਨਾ, ਫਿਰ ਇਹੀ ਕੰਮ ਕਰਨਾ ਪੈਣਾ। ਜਿੰਨਾ ਚਿਰ ਅਸੀਂ ਮੁੜ ਮੁੜ ਕੇ ਜਨਮਾਂਗੇ, ਚੁਰਾਸੀ ਲੱਖ ਭਾਵ ਸਾਨੂੰ ਦੁਬਾਰਾ ਵੀ ਇਨਸਾਨੀ ਜਾਮਾ ਦੇਤਾ, ਫਿਰ ਕਰਨਾ ਤਾਂ ਇਹੀ ਕੰਮ ਪੈਣਾ। ਫਿਰ ਸਾਨੂੰ ਗੁਰਬਾਣੀ ਦੇ ਲੜ ਤਾਂ ਲੱਗਣਾ ਹੀ ਪੈਣਾ, ਫਿਰ ਸਾਨੂੰ ਧਰਮ ਗ੍ਰੰਥ ਤਾਂ ਸਮਝਣੇ ਪੈਣੇ ਆ, ਉਹਨਾਂ ਦੀ ਗੱਲ ਮੰਨਣੀ ਪੈਣੀ ਆ, ਫਿਰ ਹੀ ਸਾਡਾ ਖਹਿੜਾ ਛੁੱਟ ਸਕਦਾ ਹੈ ਦੁਨੀਆਂ ਦੇ ਵਿੱਚ, ਵਰਨਾ ਨਹੀਂ ਛੁੱਟ ਸਕਦਾ ਗੁਰੂ ਪਿਆਰੇ। ਮੁੜ ਤੁੜ ਕੇ ਕਰਨਾ ਇਹੀ ਕੰਮ, ਫਿਰ ਛੁਟਕਾਰਾ ਹੋਊਗਾ ਸਾਡਾ ਗੁਰੂ। ਤਾਂ ਇੰਨੀ ਕੁ ਹਾਜ਼ਰੀ ਮਨਜ਼ੂਰ ਕਰੋ, ਕਿਰਪਾ ਕਰੋ, ਕਿਰਪਾ ਕਰੇ ਮੇਰਾ ਮਾਲਕ ਸਤਿਗੁਰ ਇਸੇ ਤਰ੍ਹਾਂ ਹੀ ਆਪਣੀ ਸੇਵਾ ਲੈਂਦਾ ਰਹੇ ਔਰ ਹਉਮੈ ਮਮਤਾ ਤਿਆਗ ਇਹ ਤੋਂ ਦੂਰ ਰੱਖੇ ਮੇਰਾ ਮਾਲਕ, ਆਪਣੀ ਭਗਤੀ ਕਰਾਏ ਔਰ ਨਾਲ ਨਾਲ ਜੋ ਸਾਡੇ ਮੁੱਖ ਕੰਮ ਹੈ ਉਹ ਕਰੀਏ, ਪਰਿਵਾਰ ਪਾਲੀਏ, ਜ਼ਿੰਦਗੀ ਨੂੰ ਆਪਣਾ ਸੋਹਣਾ ਬਣਾਈਏ ਔਰ ਜੋ ਚਿੰਤਾ ਫਿਕਰ ਇਹ ਸਾਰੀ ਖਤਮ ਹੋ ਜਾਣੀ ਗੁਰੂ ਪਿਆਰਿਓ, ਜਦੋਂ ਅਸੀਂ ਆਪਣੀ ਜ਼ਿੰਦਗੀ ਸੋਹਣੀ ਬਣਾ ਲਾਂਗੇ ਔਰ ਮਾਲਕ ਦੇ ਨੇੜੇ ਵੀ ਹੋ ਜਾਂਗੇ। ਤਾਂ ਗੁਰੂ ਪਿਆਰੇ ਫਿਰ ਸਤਿਗੁਰਾਂ ਦਾ ਜੋ ਫਰਮਾਨ ਹੈ ਇਹਨੂੰ ਆਪਾਂ ਮਨਜ਼ੂਰ ਕਰੀਏ। ਭੁੱਲਾਂ ਚੁੱਕਾਂ ਮਾਫ ਕਰਿਓ ਜੀ। ਗੁਰੂ ਸਾਹਿਬ ਬਖਸ਼ਣਹਾਰਾ, ਸੰਗਤ ਬਖਸ਼ਣਹਾਰਾ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।